ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮਹਾਰਾਜ ਜੀਆਂ ਦੇ ਬਚਨ ਆਉਂਦੇ ਨੇ ਆਸਾ ਕੀ ਵਾਰ ਦੇ ਵਿੱਚ, ਸ਼ੁਰੂਆਤ ਦੇ ਵਿੱਚ ਕਿ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਨਾ, ਦਿਹਾ ਇੱਕ ਦਿਨ ਵਿੱਚ ਸੌ ਸੌ ਵਾਰ ਗੁਰੂ ਤੋਂ ਵਾਰਨੇ ਬਲਿਹਾਰੇ ਜਾਨਾ, ਕਿਉਂਕਿ ਜਿਸ ਗੁਰੂ ਨੇ ਸਾਨੂੰ ਮਨੁੱਖ ਤੋਂ ਦੇਵਤੇ ਕਰ ਦਿੱਤਾ। ਦੇਵਤਿਆਂ ਦਾ ਮਤਲਬ ਇਹ ਨਹੀਂ ਕਿ ਆਹ ਦੇਵਤੇ ਜਿਹੜੇ ਕਹਿ ਦਈਏ ਵੀ ਅਨਮੱਤ ਦੇ ਵਿੱਚ ਦੇਵਤੇ ਮੰਨੇ ਜਾਂਦੇ ਆ, ਨਹੀਂ, ਉਹ ਇੱਥੇ ਇੱਕ ਉਦਾਹਰਨ ਤਸ਼ਵੀਰ ਦਿੱਤੀ ਆ ਕਿ ਜਿਵੇਂ ਅਨਮੱਤ ਦੇ ਵਿੱਚ ਦੇਵਤਿਆਂ ਦੇ ਦੇਵਤੇ ਪੂਜਣ ਯੋਗ ਮੰਨੇ ਜਾਂਦੇ ਆ ਨਾ, ਸਤਿਕਾਰ ਤੋਂ ਆ, ਇਸ ਤਰ੍ਹਾਂ ਮਨੁ ਗੁਰੂ ਨੇ ਸਾਨੂੰ ਮਨੁੱਖ ਮਨੁੱਖ ਜਨਮ ਤੋਂ, ਕਿਉਂਕਿ ਸਾਡੀ ਆਦ ਸਾਡੀ ਜਿਹੜੀ ਹਾਲਤ ਸੀ ਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕਹੇ ਅਨੁਸਾਰ ਵੀ ਕਰਤੂਤ ਮਨ ਕਰਤੂਤ ਪਸ਼ੂ ਕੀ ਮਾਨਸ ਜਾਤ, ਸਾਡੀ ਜਿਹੜੀਆਂ ਕਰਤੂਤਾਂ ਸੀਗੀਆਂ ਉਹ ਪਸ਼ੂਆਂ ਵਰਗੀਆਂ ਸੀਗੀਆਂ, ਮਨੁੱਖਾਂ ਤੋਂ ਵੀ ਥੱਲੇ ਗਿਰੇ ਹੋਏ ਸੀ ਮਨੁੱਖ, ਸਾਡੀ ਜਿਹੜੀ ਇਨਸਾਨੀਅਤ ਮਰ ਚੁੱਕੀ ਉਹ ਸੀ। ਪਰ ਮਹਾਰਾਜ ਕਹਿੰਦੇ ਮੈਂ ਬਲਿਹਾਰ ਹਾਂ ਆਪਣੇ ਗੁਰੂ ਤੋਂ, ਦਿਹਾੜੀ 'ਚ ਸੌ ਸੌ ਵਾਰੀ ਸਦਕੇ ਬਲਿਹਾਰੇ 'ਚ ਕੁਰਬਾਨ ਜਾਨਾ, ਜਿਹਨੇ ਸਾਨੂੰ ਐਸੀ ਜਿਹੜੀ ਪਸ਼ੂ ਬਿਰਤੀ ਸੀ ਨਾ, ਨਿਘਾਰ ਵਿੱਚ ਗਈ ਹੋਈ ਸਾਡੀ ਜਿਹੜੀ ਆਤਮਿਕ ਸੋਝੀ ਸੀਗੀ, ਉਹਨੂੰ ਉੱਚਾ ਚੱਕ ਕੇ ਦੇਵਤਿਆਂ ਵਾਂਗੂ ਸਾਨੂੰ ਪੂਜਣ ਯੋਗ ਬਣਾ ਤਾ, ਸਾਨੂੰ ਸਤਿਕਾਰਤਯੋਗ ਹਸਤੀ ਬਣਾ ਤਾ। ਮੈਂ ਬਲਿਹਾਰ ਜਾਨਾ ਉਸ ਗੁਰੂ ਤੇ ਜਿਹਨੇ ਮਾਨਸ ਮਨੁੱਖ ਤੋਂ ਦੇਵਤੇ ਕਰ ਦਿੱਤੇ। ਕਿਉਂਕਿ ਗੁ ਗੁਰੂ ਦੋ ਲਫ਼ਜ਼ਾਂ ਦਾ ਸੁਮੇਲ ਆ, ਗੂ ਨਾਮ ਅੰਧੇਰੇ ਦਾ, ਰੂ ਨਾਮ ਪ੍ਰਕਾਸ਼ ਦਾ ਆ। ਗੁਰੂ ਮਤਲਬ ਉਹ ਸ਼ਖਸੀਅਤ ਜਿਹੜੀ ਅਗਿਆਨਤਾ ਦੇ ਹਨੇਰੇ ਵਿੱਚ ਗਿਆਨ ਦਾ ਪ੍ਰਕਾਸ਼ ਕਰ ਦੇਵੇ। ਪ੍ਰਕਾਸ਼ ਤੋਂ ਭਾਵ ਹੈ ਗਿਆਨ ਅਤੇ ਅੰਧੇਰੇ ਤੋਂ ਭਾਵ ਹੈ ਅਗਿਆਨਤਾ। ਜਿਹੜਾ ਅਗਿਆਨਤਾ ਨੂੰ ਮਿਟਾ ਕੇ ਗਿਆਨ ਦੇ ਵਿੱਚ ਮਨੁੱਖ ਨੂੰ ਗਿਆਨ ਦੀ ਸੋਝੀ ਕਰਾਵੇ, ਵਿਵੇਕ ਦੀ ਸੋਝੀ ਕਰਾਵੇ, ਉਹ ਉਹਦਾ ਨਾਂ ਹੈ ਗੁਰੂ। ਸੋ ਗੁਰੂ ਤੋਂ ਬਗੈਰ ਜੋ ਹੈ ਉਹ ਜੀਵਨ ਦੇ ਵਿੱਚ ਚਾਹੇ ਕਿਸੇ ਨੇ ਇੱਥੇ ਤੱਕ ਵੀ ਭਈ ਜੇ ਕਿਸੇ ਧੀ ਭੈਣ ਨੇ ਰਸੋਈ ਦੇ ਵਿੱਚ ਚਾਹ ਬਣਾਉਣੀ ਵੀ ਸਿੱਖਣੀ ਹੋਵੇ ਤਾਂ ਉਹਨੂੰ ਵੀ ਮਾਂ ਨੂੰ ਗੁਰੂ ਬਣਾਉਣਾ ਪੈਂਦਾ। ਗੁਰੂ ਤੋਂ ਬਗੈਰ ਚਾਹ ਬਣਾਉਣੀ ਵੀ ਸਿੱਖਣੀ ਔਖੀ ਆ। ਕੋਈ ਕੰਮਕਾਰ ਕੁਝ ਵੀ, ਜੇ ਸਕੂਲੇ ਵਿੱਦਿਆ ਪੜ੍ਹਦੇ ਹਾਂ, ਪੜ੍ਹਾਈ ਕਰਦੇ ਹਾਂ, ਤਾਂ ਉਹ ਵੀ ਟੀਚਰ ਨੇ ਜਿਹੜੇ, ਉਹ ਵੀ ਸਾਡੇ ਗੁਰੂ ਨੇ, ਵਿੱਦਿਅਕ ਗੁਰੂ ਨੇ, ਜਿਨ੍ਹਾਂ ਨੇ ਦੁਨਿਆਵੀ ਵਿੱਦਿਆ ਦਿੱਤੀ। ਇਸ ਕਰਕੇ ਅਧਿਆਤਮਿਕ ਮਾਰਗ 'ਤੇ ਚੱਲਣ ਵਾਸਤੇ ਗੁਰੂ ਦੀ ਬਹੁਤ ਹੀ ਜ਼ਿਆਦਾ ਅਹਿਮੀਅਤ ਆ। ਗੁਰੂ ਤੋਂ ਬਗੈਰ ਜੀਵਨ ਦੀ ਬਾਜੀ ਨਹੀਂ ਜਿੱਤੀ ਜਾ ਸਕਦੀ, ਕਿਉਂਕਿ ਮਹਾਰਾਜ ਨੇ ਇੱਥੇ ਤੱਕ ਵੀ ਗੱਲ ਕਹੀ ਆ, ਜਿਵੇਂ ਸਾਇੰਸ ਦੀ ਤਰੱਕੀ ਦੇ ਅਨੁਸਾਰ ਅਸੀਂ ਹੁਣ ਕਿੱਦਾਂ ਦੂਜਿਆਂ ਗ੍ਰਹਿਆਂ 'ਤੇ ਵੀ ਪਹੁੰਚ ਗਏ ਹਾਂ ਅਤੇ ਰਾਕਟਾਂ ਦੇ ਵਿੱਚ ਬਹਿ ਕੇ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਕਿੱਥੇ ਦੇ ਕਿੱਥੇ ਪਹੁੰਚ ਜਾਂਦੇ ਹਾਂ। ਮਹਾਰਾਜ ਨੇ ਸਹਿਜਕ੍ਰਿਤੀ ਸ਼ਲੋਕਾਂ ਵਿੱਚ ਕਿਹਾ ਹੈ ਕਿ ਪਰਮਾਣੂ ਪਰਯੰਤ ਆਕਾਸ਼ੈ ਦੀਪ ਲੋ ਖੰਡਣੈ ਗਾਸ਼ੇਣ ਨੈਣ ਭਾਰੇਣ ਨਾਨਕ ਬਿਨ ਸਾਧੂ ਨਹੀਂ ਸਿੱਧਿਅਤੇ।
ਕਿ ਭਾਈ ਜੇ ਤੂੰ ਪਰਮਾਣੂ ਦੇ ਉੱਤੇ ਪਰਮਾਣੂ ਜੰਤਰ ਬਣਾ ਕੇ, ਪਰਮਾਣੂ ਦੀ ਸਪੀਡ 'ਚ ਚੱਲਣ ਵਾਲਾ ਜੰਤਰ ਬਣਾ ਕੇ, ਜੇ ਉਹਦੇ ਉਹ 'ਤੇ ਸਵਾਰ ਹੋ ਕੇ ਤੂੰ ਇੱਕ ਅੱਖ ਦੇ ਝਮਕੇ ਜਿੰਨੇ ਸਮੇਂ ਵਿੱਚ ਸਾਰੇ ਖੰਡਾਂ ਬ੍ਰਹਿਮੰਡਾਂ ਦਾ ਚੱਕਰ ਲਾ ਕੇ ਵੀ ਮੁੜ ਆਵੇਂ ਨਾ, ਇੰਨੀ ਤਰੱਕੀ ਕਰ ਜਾਵੇਂ ਦੁਨਿਆਵੀ ਪੱਖ ਤੋਂ, ਤਾਂ ਵੀ ਨਾਨਕ ਬਿਨ ਸਾਧੂ ਨਹੀਂ ਸਿੱਧਿਅਤੇ। ਵੀ ਤੇਰਾ ਜੀਵਨ ਵਾ ਨਾ ਜਿਹੜਾ ਉਹ ਮਨੁੱਖਾ ਜੀਵਨ, ਜਿਹੜਾ ਮਨੁੱਖ ਤੂੰ ਮਨੋਰਥ ਲੈ ਕੇ ਆਇਆ, ਉਹ ਬਾਜੀ ਹਾਰ ਕੇ ਹੀ ਜਾਏਗਾ। ਉਹ ਬਾਜੀ ਮਨੁੱਖਾ ਜਨਮ ਦੀ ਬਾਜੀ ਜਿੱਤ ਨਹੀਂ ਸਕਦਾ, ਕਿਉਂਕਿ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਪੱਕੜੇ ਸਭ ਮੁੱਕਦੀ ਚੱਲੀ ਰੈਣ। ਸੋ ਮਹਾਰਾਜ ਕਹਿੰਦੇ ਨੇ ਭਾਈ ਗੁਰਮੁਖ ਪਿਆਰਿਆ, ਤੂੰ ਚਾਹੇ ਜਿੰਨੀ ਮਰਜ਼ੀ ਆਤਮ ਦੁਨਿਆਵੀ ਤੌਰ 'ਤੇ ਤਰੱਕੀ ਕਰ ਲੈ, ਪਰ ਤੂੰ ਬਗੈਰ ਗੁਰੂ ਦੀ ਸ਼ਰਨ ਵਿੱਚ ਆਏ ਤੋਂ ਤੇਰੇ ਜੀਵਨ ਦਾ ਮਨੋਰਥ ਪੂਰਾ ਨਹੀਂ ਹੋ ਸਕਦਾ। ਤੂੰ ਜੀਵਨ ਦੀ ਬਾਜੀ ਹਾਰ ਕੇ ਹੀ ਜਾਏਗਾ। ਗੁਰੂ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦਾ ਬਚਨ ਮੈਨੂੰ ਯਾਦ ਆ ਗਿਆ। ਆਖਣ ਲੱਗੇ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ, ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਭਾਈ ਮੈਂ ਜੈਸੇ ਗੁਰੂ ਨੂੰ ਸੁਣਦਾ ਸੀ ਨਾ, ਗੁਰੂ ਦੀਆਂ ਵਡਿਆਈਆਂ, ਗੁਰੂ ਦੇ ਗੁਣ, ਗੁਰੂ ਦੀ ਸ਼ਖਸੀਅਤ, ਗੁਰੂ ਦੀ ਮਹਿਮਾ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਮੈਨੂੰ ਉਹ ਗੁਰੂ ਦਾ ਮਿਲਾਪ ਹੋ ਗਿਆ, ਮੈਂ ਦੇਖ ਲਿਆ ਉਹਨੂੰ, ਆਪਣਾ ਅਨੁਭਵ ਦੇ ਵਿੱਚ ਆ ਗਿਆ ਮੇਰੇ ਉਸ ਗੁਰੂ ਦਾ ਗਿਆਨ ਵਾ ਜਿਹੜਾ। ਤੇ ਹੁਣ ਗੁਰੂ ਜਿਹੜਾ ਆ, ਗੁਰੂ ਗੁਰੂ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਤੇ ਗੁਰੂ ਕਰਦਾ ਕੀ ਆ, ਵਿਛੜਿਆ ਮੇਲੇ ਪ੍ਰਭੂ। ਜਿਹੜਾ ਸਾਡਾ ਵਿਛ ਵਿਛੋੜਾ ਪੈ ਗਿਆ ਨਾ ਪਰਮਾਤਮਾ ਤੋਂ, ਤੇ ਅਸੀਂ ਦੁਖੀ ਹੋ ਰਹੇ ਹਾਂ, ਦਰ ਦਰ ਤੇ ਠੋਕਾਂ ਖਾ ਠੋਕਰਾਂ ਖਾ ਰਹੇ ਹਾਂ, ਹਰ ਛਿਨ ਛਿਨ ਦੇ ਵਿੱਚ ਅਸੀਂ ਚਿੰਤਾ ਝੋਰਿਆਂ ਦੀ ਫਿਕਰ ਦੇ ਵਿੱਚ ਸੜ ਭੁੱਜ ਰਹੇ ਹਾਂ, ਤੇ ਮ ਵਿਕਾਰਾਂ ਦੀ ਅੱਗ ਦੇ ਵਿੱਚ, ਤ੍ਰਿਸ਼ਨਾ ਦੀ ਅੱਗ ਵਿੱਚ ਸੜ ਰਹੇ ਹਾਂ, ਹਉਮੈ ਦੀ ਹਉਮੈ ਦੇ ਰੋਗ ਨੇ ਸਾਨੂੰ ਗਰਸਿਆ ਹੋਇਆ। ਉਹ ਮਹਾਰਾਜ ਕਹਿੰਦੇ ਗੁਰਮੁਖ ਪਿਆਰਿਆ, ਜਿਹੜਾ ਗੁਰੂ ਆ ਨਾ ਉਹ, ਕਿਉਂਕਿ ਗੁਰੂ ਦਾ ਕੰਮ ਹੀ ਇਹੋ ਆ ਕਿ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ, ਪ੍ਰਭੂ ਨਾਲੋਂ ਵਿਛੜਿਆ ਹੋਇਆਂ ਨੂੰ ਪਰਮਾਤਮਾ ਨਾਲ ਮਿਲਾ ਦਿੰਦਾ, ਹਰ ਦਰਗਹਿ ਕਾ ਬਸੀਠ। ਵਾਹਿਗੁਰੂ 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 ਵਾਹਿਗੁਰੂ। ਜਿਹੜਾ ਗੁਰੂ ਆ ਨਾ ਉਹ ਹਰ ਹਰੀ ਦੀ ਦਰਗਾਹ ਦਾ, ਹਰੀ ਦੀ ਜਿਹੜੀ ਪਰਮਾਤਮਾ ਦੀ ਕਚਹਿਰੀ ਆ ਨਾ, ਉਹਦਾ ਵਕੀਲ ਵਾ। ਕਿਉਂਕਿ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਬਚਨ ਇੱਕ ਮੈਨੂੰ ਯਾਦ ਆ ਗਿਆ, ਆਖਣ ਲੱਗੇ ਮਾਨਸਿਆਂ ਕਿਆਂ ਦੀਵਾਨੋਂ ਕੋਈ ਨੱਸ ਭੱਜ ਨਿਕਲੇ, ਹਰ ਕਿਆਂ ਦੀਵਾਨੋਂ ਕੋਈ ਕਿੱਥੇ ਜਾਇਆ। ਆ ਦੁਨੀਆ ਦੇ ਤੌਰ 'ਤੇ ਅਸੀਂ ਦੇਖਦੇ ਹਾਂ ਨਾ, ਜਿਹੜੇ ਵੱਡੇ ਅਹੁਦਿਆਂ ਵਾਲੇ ਆ, ਹੁਣੇ ਹੀ ਅਸੀਂ ਦੇਖਿਆ ਵੀ ਉਹ ਚਿੱਟਾ ਵੇਚਣ ਵਾਲੀ ਜਿਹੜੀ ਚਾਰ ਦਿਨ ਨਹੀਂ ਅੰਦਰ ਰਹੀ, ਕਿਉਂਕਿ ਉਹਦਾ ਹੱਥ ਪੈਂਦਾ ਸੀਗਾ। ਹੋਰ ਵੀ ਕਈ ਮਗਰਮੱਛ ਉਹਦੇ ਨਾਲ ਰਲੇ ਹੋਣਗੇ ਜਿਨ੍ਹਾਂ ਦੇ ਹੱਥ, ਜਿਨ੍ਹਾਂ ਦੀ ਡੋਰੀ ਉਹਦੇ ਹੱਥ ਵਿੱਚ ਹੋਊਗੀ, ਉਹਨੂੰ ਆ ਮਿੰਟ ਨਹੀਂ ਲਾਇਆ ਛੱਡਣ ਵਾਸਤੇ। ਆ ਦੁਨੀਆ ਦੀ ਦੀਵਾਨ ਜਿਹੜੀ ਦੁਨੀਆ ਦੀ ਕਚਹਿਰੀ ਸੀ ਨਾ, ਸਾਡੇ ਕੋਰਟ ਕਚਹਿਰੀ ਆ ਦੁਨਿਆਵੀ, ਉਹਦੇ ਵਿੱਚੋਂ ਤਾਂ ਬੰਦਾ ਆਪਣਾ ਰਸੂਖ ਵਰਤ ਕੇ ਭੱਜ ਨੱਸ ਸਕਦਾ, ਉਹਦੇ ਚੋਂ ਨਿਕਲ ਸਕਦਾ, ਉਹ ਚੋਂ ਤਿਲਕ ਸਕਦਾ ਆ, ਉਹਦੇ 'ਚ ਆਪਣਾ ਰਸੂਖ ਵਰਤ ਕੇ ਨਿਕਲ ਸਕਦਾ ਸਜ਼ਾ ਤੋਂ ਬਗੈਰ। ਪਰ ਮਹਾਰਾਜ ਕਹਿੰਦੇ ਮਾਨਸਿਆਂ ਕਿਆਂ ਦੀਵਾਨੋਂ, ਭਾਵ ਦੁਨੀਆ ਦੇ ਦੀਵਾਨੋਂ, ਦੁਨੀਆ ਦੇ ਕੋਰਟ ਵਿੱਚੋਂ ਮਾਨਸਿਆਂ ਕਿਆਂ ਦੀਵਾਨੋਂ ਕੋਈ ਨੱਸ ਭੱਜ ਨਿਕਲੇ, ਪਰ ਹਰ ਕਿਆਂ ਦੀਵਾਨੋਂ ਕੋਈ ਕਿੱਥੇ ਜਾਇਆ। ਭਾਈ ਗੁਰੂ ਦੀ ਦਰਗਾਹ 'ਚ ਜਿਹੜਾ ਗੁਰੂ ਦਾ ਦੀਵਾਨ ਆ, ਜਿਹੜੀ ਗੁਰੂ ਦੀ ਕਚਹਿਰੀ ਆ ਨਾ, ਗੁਰੂ ਦੀ ਦਰਗਾਹ ਆ, ਉਹਦੇ ਵਿੱਚੋਂ ਕੋਈ ਪੋਜੀਸ਼ਨ ਵਰਤ ਕੇ ਨਹੀਂ ਨੱਸ ਭੱਜ ਸਕਦਾ, ਕੋਈ ਕਿਤੇ ਜਾ ਨਹੀਂ ਸਕਦਾ, ਉਹਨੂੰ ਭੋਗਣਾ ਹੀ ਪਵੇਗਾ। ਹਾਂ, ਥੋੜ੍ਹਾ ਸਮਾਂ ਲੱਗ ਸਕਦਾ, ਉਹ ਥੋੜ੍ਹਾ ਸਮਾਂ ਲੱਗੂਗਾ, ਭੋਗਣਾ ਜ਼ਰੂਰ ਪਵੇਗਾ।
ਸੋ ਇਸ ਕਰਕੇ ਮਹਾਰਾਜ ਕਹਿੰਦੇ ਉਹ ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ। ਜਿਹੜਾ ਜਿਹੜਾ ਗੁਰੂ ਆ ਨਾ, ਉਹ ਦਰਗਾਹ ਦਾ ਵਕੀਲ ਵਾ, ਹਰੀ ਦੇ ਦਰਗਾਹ ਦਾ ਵਕੀਲ। ਜਿਵੇਂ ਇੱਥੇ ਸਾਡੇ ਨਾਲ ਕੋਈ ਕੇਸ ਹੋ ਜਾਵੇ ਸਾਡੇ ਉੱਤੇ, ਤਾਂ ਅਸੀਂ ਵਕੀਲ ਕਰਦੇ ਹਾਂ ਨਾ, ਤੇ ਵਕੀਲ ਸਾਨੂੰ ਸਮਝਾਉਂਦਾ ਆ ਵੀ ਤੁਸੀਂ ਐਂ ਕਰਨਾ, ਆਹ ਬੋਲਣਾ, ਆਹ ਪੁਆਇੰਟ ਨੂੰ ਇੱਥੇ ਰੱਖੋ, ਇੱਦਾਂ ਕਰਕੇ ਉਹ ਸਾਰਾ ਕੇਸ ਡਿਸਕਸ ਕਰਦਾ ਨਾ ਸਾਡੇ ਨਾਲ। ਤੇ ਇਸੇ ਤਰ੍ਹਾਂ ਜਿਹੜਾ ਗੁਰੂ ਆ ਨਾ, ਉਹ ਦਰਗਾਹ ਦਾ ਵਕੀਲ ਵਾ। ਜਿਹੜਾ ਦੁਨਿਆਵੀ ਵਕੀਲ ਹੁੰਦਾ, ਉਹ ਸਾਨੂੰ ਇੱਥੇ ਅਦਾਲਤ ਦੇ ਵਿੱਚੋਂ ਜੱਜ ਦੇ ਕੋਲ ਕੇਸ ਭੁਗਤ ਕੇ ਸਾਨੂੰ ਬਰੀ ਕਰਵਾਉਂਦਾ ਆ। ਸਾਨੂੰ ਜੇ ਵਕੀਲ ਦੇ ਕਹੇ ਅਨੁਸਾਰ ਚੱਲੀਏ, ਅਸੀਂ ਸੱਚੇ ਰਾਹ 'ਤੇ ਤਰ ਤੁਰੇ ਹੋਈਏ, ਤਾਂ ਗੁ- ਉਹ ਵਕੀਲ ਜਿਹੜਾ ਸਾਨੂੰ ਦਰਗਾਹ ਦੁਨਿਆਵੀ ਕੋਰਟ ਦੇ ਵਿੱਚੋਂ ਬਚਾ ਲਿਆਉਂਦਾ, ਬਰੀ ਕਰ ਲੈਂਦਾ, ਬਾਇੱਜ਼ਤ ਬਰੀ। ਇਸੇ ਤਰ੍ਹਾਂ ਜਿਹੜਾ ਵਕੀਲ ਗੁਰੂ ਆ ਨਾ, ਉਹ ਪਰਮਾਤਮਾ ਦੀ ਦਰਗਾਹ ਦਾ ਵਕੀਲ ਵਾ। ਜੇ ਗੁਰੂ ਜੋ ਸਮਝਾਉਂਦਾ ਆ, ਜੋ ਸਾਨੂੰ ਉਹ ਕਹਿੰਦਾ ਆ, ਜਿਸ ਤਰ੍ਹਾਂ ਉਹ ਸਾਡਾ ਕੇਸ ਲਾਉਂਦਾ ਆ ਨਾ, ਜਿੱਥੇ ਜਿੱਦਾਂ ਸਾਨੂੰ ਸਿੱਖਿਆ ਦਿੰਦਾ, ਜਿਹੜਾ ਪੁਆਇੰਟ ਜਿੱਥੇ ਦੱਸਦਾ, ਜੇ ਉਹਨੂੰ ਉੱਦਾਂ ਹੀ ਫੋਲੋ ਕਰੀਏ ਤਾਂ ਸੱਚ ਦੇ ਰਾਹ 'ਤੇ ਚੱਲਦੇ ਹੋਈਏ, ਤਾਂ ਫਿਰ ਗੁਰੂ ਵੀ ਦਰਗਾਹ ਦੀ ਦਰਗਾਹ ਦੇ ਵਿੱਚੋਂ ਸਾਨੂੰ ਸਜ਼ਾ ਹੋਣ ਤੋਂ ਬਚਾ ਲੈਂਦਾ। ਕਿਉਂ? ਕਿਉਂਕਿ ਹਰ ਨਾਮੋ ਮੰਤਰ ਦ੍ਰਿੜਾਇਂਦਾ, ਉਹ ਹਰੀ ਦੇ ਨਾਮ ਦਾ ਮੰਤਰ ਦ੍ਰਿੜਾਉਂਦਾ, ਦ੍ਰਿੜ ਕਰਾਉਂਦਾ, ਸਾਡੇ ਹਿਰਦੇ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਵਸਾਉਂਦਾ ਜਿਹੜਾ ਗੁਰੂ ਆ। ਤੇ ਗੁਰੂ ਤੋਂ ਬਗੈਰ ਵਸ ਨਹੀਂ ਸਕਦੀ। ਹਰ ਨਾਮੋ ਮੰਤਰ ਦ੍ਰਿੜਾਇਂਦਾ ਤੇ ਕੱਟਦਾ ਕੀ ਆ? ਕੱਟੇ ਹਉਮੈ ਰੋਗ। ਜਿਹੜੀ ਸਾਡੇ ਵਿੱਚ ਕਮੀਆਂ ਖਾਮੀਆਂ ਹੁੰਦੀਆਂ ਨਾ, ਜਿਹੜੀ ਹਉਮੈ ਆ ਸਾਡੀ, ਕਿਉਂਕਿ ਹਉਮੈ ਹੀ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਬਸੈ ਇਕ ਥਾਇ। ਜਿੱਥੇ ਹਉਮੈ ਹੋਊਗੀ ਨਾ, ਉੱਥੇ ਨਾਮ ਨਹੀਂ ਵਸ ਸਕਦਾ, ਉੱਥੇ ਗੁਰੂ ਵੀ ਨਾਮ ਦ੍ਰਿੜ ਨਹੀਂ ਕਰਾ ਸਕਦਾ, ਕਿਉਂਕਿ ਹਉ ਪਹਿਲਾਂ ਗੁਰੂ ਨੇ ਹਉਮੈ ਹੀ ਤੋੜਨੀ ਆ, ਪਹਿਲਾਂ ਹਉਮੈ ਤੋੜਨੀ ਆ। ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਯਾਦ ਆ ਗਈ। ਉਹਨਾਂ ਕੋਲ ਇੱਕ ਗਿਆਨੀ ਆਇਆ, ਆਖਣ ਲੱਗਾ ਕੋਈ ਪੜ੍ਹਨ ਵਾਸਤੇ, ਕਹਿੰਦਾ ਜੀ ਮੈਂ ਵੀ ਸਿੱਖਿਆ ਸੰਥਿਆ ਲੈਣੀ ਆ ਤੇ ਮੈਂ ਵੀ ਕਥਾ ਸਿੱਖਣੀ ਆ, ਮੈਨੂੰ ਵਿੱਦਿਆ ਪੜ੍ਹਾ ਦਿਓ। ਤੇ ਪੜ੍ਹਾ ਦੋਗੇ? ਕਹਿੰਦੇ ਜੀ ਪੜ੍ਹਾ ਦਾਂਗੇ। ਤੇ ਉਹ ਪੁੱਛਦਾ, ਕਹਿੰਦਾ ਜੀ ਕਿੰਨਾ ਮਹਾਂਪੁਰਖੋ ਕਿੰਨਾ ਚਿਰ ਲੱਗੂਗਾ? ਤੇ ਆਖਣ ਲੱਗੇ ਛੇ ਕੁ ਮਹੀਨੇ ਲੱਗਣੇ ਆ। ਤੇ ਮਹਾਰਾਜ ਕਹਿੰਦੇ ਮਹਾਂ ਉਹ ਕਹਿੰਦਾ ਜੀ ਠੀਕ ਆ। ਮਹਾਂਪੁਰਖ ਕਹਿੰਦੇ ਤੂੰ ਕਰਦਾ ਕੀ ਆ? ਕਹਿੰਦਾ ਜੀ ਮੈਂ ਗਿਆਨੀ ਆ। ਕਹਿੰਦਾ ਜੀ ਮੈਂ ਗਿਆਨੀ ਆ। ਤੇ ਮਹਾਰਾਜ ਹੱਸ ਪਏ, ਆਖਣ ਲੱਗੇ ਗੁਰਮੁਖਾ ਫਿਰ ਤੈਨੂੰ ਤਾਂ ਸਾਲ ਲੱਗ ਜਾਣਾ ਆ, ਤੈਨੂੰ ਸਾਲ ਲੱਗ ਜਾਣਾ। ਆਖਣ ਲੱਗਾ ਜੀ ਮਹਾਰਾਜ ਇੱਦਾਂ ਕਿਉਂ ਮਹਾਂਪੁਰਖੋ, ਫਿਰ ਮੈਨੂੰ ਸਾਲ ਕਿੱਦਾਂ ਲੱਗਣਾ, ਦੂਜਿਆਂ ਦੇ ਛੇ ਮਹੀਨੇ ਲੱਗਦੇ ਆ। ਆਖਣ ਲੱਗੇ ਪਹਿਲਾਂ ਛੇ ਮਹੀਨੇ ਤੇ ਤੇਰੇ ਵਿੱਚੋਂ ਗਿਆਨੀ ਕੱਢਣ ਨੂੰ ਲੱਗਣੇ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਹਿਲਾਂ ਛੇ ਮਹੀਨੇ ਤਾਂ ਤੇਰੇ ਵਿੱਚੋਂ ਗਿਆਨੀ ਕੱਢਣ ਨੂੰ ਲੱਗ ਜਾਣੇ ਆ। ਜਿਹੜੇ ਗਿਆਨੀ ਕੱਢਾਂਗੇ ਨਾ, ਤੇਰੇ ਵਿੱਚੋਂ ਗਿਆਨ ਨਿਕਲ ਗਿਆ ਜਿਹੜਾ ਤੂੰ ਆ ਚੱਕੀ ਫਿਰਦਾ ਮੋਢਿਆਂ ਤੇ, ਤਾਂ ਫੇਰ ਤੇਰੇ ਵਿੱਚ ਗੁਰਮਤਿ ਦੀ ਗੱਲ ਪੈ ਸਕਣੀ ਆ। ਬਈ ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੇ ਪਾਸ। ਜੇ ਬਸ ਇੱਕ ਗਲਾਸ ਪਾਣੀ ਦਾ ਭਰਿਆ ਹੈ, ਉਹਦੇ 'ਚ ਦੁੱਧ ਪਾਉਣਾ ਆ ਤਾਂ ਦੁੱਧ ਤਾਂ ਪੈਣਾ ਜੇ ਪਾਣੀ ਨਿਕਲੂਗਾ। ਹੁਣ ਇੱਕੋ ਵਾਰੀ ਪਾਣੀ ਕੱਢ ਨਹੀਂ ਸਕਦੇ, ਪਾਣੀ ਡੋਲ੍ਹ ਨਹੀਂ ਸਕਦੇ, ਸਾਡੇ 'ਚ ਇੰਨੀ ਕੁਵਤ ਹੈ ਨਹੀਂ। ਤਾਂ ਫਿਰ ਮਹਾਰਾਜ ਮਹਾਰਾਜ ਕਹਿੰਦੇ ਭਾਈ ਗੁਰਮੁਖ ਪਿਆਰਿਆ ਤੂੰ ਐਂ ਕਰ ਭਈ ਉਹ ਪਾਣੀ ਦੇ ਗਲਾਸ ਵਿੱਚ ਇੱਕ ਇੱਕ ਚੂਲੀ ਰੋਜ਼ ਦੁੱਧ ਦੀ ਪਾਉਣੀ ਸ਼ੁਰੂ ਕਰ ਦੇ। ਔਗਣਾ ਭਰੇ ਗਲਾ ਜੀਵਨ ਦੇ ਵਿੱਚ ਨਾ ਇੱਕ ਇੱਕ ਗੁਣ ਧਾਰਨ ਕਰਨਾ ਸ਼ੁਰੂ ਕਰ, ਇੱਕ ਇੱਕ ਗੁਣ। ਅੱਜ ਸੱਚ ਝੂਠ ਛੱਡ ਦਿੱਤਾ, ਸੱਚ ਬੋਲਣ ਲੱਗ ਪਿਆ, ਠੱਗੀ ਠੋਰੀ ਛੱਡ ਦਿੱਤੀ, ਇਮਾਨਦਾਰੀ 'ਤੇ ਆ ਗਿਆ। ਕਿਸੇ ਅੰਮ੍ਰਿਤ ਵੇਲਾ ਖੁੰਝਦਾ ਸੀ ਉਹ ਸਾਂਭਣਾ ਸ਼ੁਰੂ ਕਰ ਦਿੱਤਾ, ਨਿਤਨੇਮ ਨਹੀਂ ਸੀ ਕਰ ਹੁੰਦਾ ਜਾਂ ਕਾਹਲੀ 'ਚ ਕਰਦਾ ਸੀ ਉਹਨੂੰ ਸਹਿਜ ਠਹਿਰਾਓ 'ਚ ਕਰਨਾ ਸ਼ੁਰੂ ਕਰ ਲਿਆ। ਇੱਕ ਇੱਕ ਚੂਲੀ ਪਾਣੀ ਦੇ ਗਲਾਸ ਵਿੱਚ ਦੁੱਧ ਦੀ ਪਾਈ ਜਾ, ਹੌਲੀ ਹੌਲੀ ਪਹਿਲਾਂ ਰੰਗ ਬਦਲੇਗਾ, ਫਿਰ ਕੱਚੀ ਲੱਸੀ ਬਣੇਗੀ, ਸਮਾਂ ਪਾ ਕੇ ਉਹ ਦੁੱਧ ਹੀ ਬਣ ਜਾਏਗਾ, ਪਾਣੀ ਸਾਰਾ ਹੀ ਨਿਕਲ ਜਾਏਗਾ, ਕਿਉਂਕਿ ਕੰਟੀਨਿਊਟਲੀ ਉਹਦੇ 'ਚ ਦੁੱਧ ਪੈਂਦਾ ਰਿਹਾ।
ਸੋ ਮਹਾਰਾਜ ਕਹਿੰਦੇ ਹਉਮੈ ਹਰਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਮਹਾਰਾਜ ਕਹਿੰਦੇ ਗੁਰਮੁਖ ਪਿਆਰਿਆ, ਪਰ ਸੋਝੀ ਜਿਹੜੀ ਨਾ ਹੈਗੀ ਆ ਮੁਸ਼ਕਲ ਗੱਲ ਇਹ ਆ ਵੀ ਗੁਰੂ ਦੀ ਪ੍ਰਾਪਤੀ ਉਹਨਾਂ ਨੂੰ ਹੁੰਦੀ ਆ ਜਿਨ੍ਹਾਂ ਦੇ ਹਿਰਦੇ ਵਿੱਚ, ਜਿਨ੍ਹਾਂ ਦੇ ਮਸਤਕ ਦੇ ਉੱਤੇ ਲਿਖਿਆ ਹੋਇਆ, ਜਿਨ੍ਹਾਂ ਦਾ ਧੁਰ ਤੋਂ ਸੰਜੋਗ ਪਿਆ ਵੀ ਇਹਨਾਂ ਨੇ ਗੁਰੂ ਦੇ ਨਾਲ ਇਹਦਾ ਮਿਲਾਪ ਹੋਵੇਗਾ। ਸੋ ਸਤਿਗੁਰ ਰਹਿਮਤ ਕਰੇ। ਜਿਹੜਾ ਆਪਾਂ ਆਮ ਕਰਕੇ ਵਿਆਹਾਂ ਦੇ ਕਾਰਡ ਤੇ ਵੀ ਆਹ ਸ਼ਬਦ ਲਿਖ ਦਿੰਦੇ ਹਾਂ, ਤੁਕ ਲਿਖ ਦਿੰਦੇ ਹਾਂ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਪਰ ਗੁਰਮੁਖ ਪਿਆਰਿਓ, ਇੱਥੇ ਮੀਆਂ ਬੀਬੀ ਵਾਲੇ ਸੰਜੋਗ ਦੀ ਗੱਲ ਨਹੀਂ, ਇੱਥੇ ਗੁਰੂ ਦੇ ਨਾਲ ਮਿਲਾਪ ਦੇ ਸੰਜੋਗ ਦੀ ਗੱਲ ਹੈ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਹੇ ਨਾਨਕ, ਐਸਾ ਸਤਿਗੁਰ ਜਿਹੜਾ ਗੁਰੂ ਦੀ, ਜਿਹੜਾ ਵਾਹਿਗੁਰੂ ਦੀ ਦਰਗਾਹ ਦਾ ਵਕੀਲ ਹੈ, ਔਰ ਜਿਹੜਾ ਹਰੀ ਦੇ ਨਾਮ ਦਾ ਮੰਤਰ ਦ੍ਰਿੜਾ ਦ੍ਰਿੜ ਕਰਵਾ ਕੇ ਵਿੱਚੋਂ ਹਉਮੈ ਤੋੜ ਦਿੰਦਾ, ਹਉਮੈ ਕੱਢ ਦਿੰਦਾ, ਨਿਰਮਲ ਕਰ ਦਿੰਦਾ ਹੈ ਨਾ, ਤੇ ਹਰੀ ਦੇ ਦਰਗਾਹ ਦਾ ਵਕੀਲ ਹੈ। ਉਹ ਐਸੇ ਗੁਣਾਂ ਦਾ ਭਰਪੂਰ ਸਤਿਗੁਰੂ ਆ ਜਿਹੜਾ, ਉਹ ਸਾਨੂੰ ਤਾਂ ਮਿਲਦਾ ਆ ਜੇ ਸਾਡੇ ਧੁਰ ਤੋਂ ਸੰਜੋਗ ਪਏ ਹੋਏ ਹੋਣ। ਤੇ ਧੁਰ ਤੋਂ ਸੰਜੋਗ ਤਾਂ ਪੈਣੇ ਆ ਜੇ ਅਸੀਂ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕਰੀਏ। ਕੋਸ਼ਿਸ਼ ਤਾਂ ਅਸੀਂ ਕਰਨੀ ਆ ਨਾ। ਸਾਨੂੰ ਪਤਾ ਹੈ ਵੀ ਅੰਮ੍ਰਿਤ ਕੀ ਆ ਤੇ ਜ਼ਹਿਰ ਕੀ ਆ। ਤੇ ਫਿਰ ਅਸੀਂ ਜੇ ਤੁਰ ਜੇ ਤੁਰੀ ਭੱਜੀ ਜਾਂਦੀ ਗੱਡੀ ਦੇ ਵਿੱਚੋਂ, ਦੌੜੀ ਜਾਂਦੀ ਕਾਰ ਦੇ ਵਿੱਚੋਂ ਛਾਲ ਮਾਰਾਂਗੇ, ਸਾਨੂੰ ਪਤਾ ਨਾ ਵੀ ਅਸੀਂ ਮਰਨਾ, ਇਸ ਕਰਕੇ ਅਸੀਂ ਛਾਲ ਨਹੀਂ ਮਾਰਦੇ। ਤੇ ਜਿਹੜਾ ਔਗਣ ਆ, ਜਿਹੜੇ ਮਾੜੇ ਕਰਮ ਆ, ਉਹਨਾਂ ਨੂੰ ਛੱਡੀ ਜਾਈਏ। ਤੇ ਗੁਰੂ ਕੀ ਕਹਿੰਦਾ? ਜਿੱਥੇ ਗੁਰੂ ਲਾਉਂਦਾ ਉੱਥੇ ਲੱਗੀਏ, ਜਿੱਥੋਂ ਹਟਾਉਂਦਾ ਉੱਥੋਂ ਹਟੀਏ। ਸੋ ਸਤਿਗੁਰ ਰਹਿਮਤ ਕਰੇ। ਤੋ ਬਲਿਹਾਰੀ ਗੁਰ ਆਪਣੇ ਦਿਵਹਾੜੀ ਸਤ ਬਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਰ। ਵੱਡੀ ਹੋ ਜਾਂਦੀ ਆ ਵੀਡੀਓ, ਵੱਡੀ ਹੋ ਜਾਂਦੀ ਆ। ਵਿੱਚ ਕਈਆਂ ਗੁਰਮੁਖਾਂ ਦਾ ਫੋਨ ਆਇਆ, ਕਹਿੰਦੇ ਛੋਟੀ ਬਣਾਇਆ ਕਰੋ। ਪਰ ਗੁਰਮੁਖੋ, ਜਿਹੜੇ ਵਿਚਾਰ ਕਰਨ ਲੱਗੀਏ ਤਾਂ ਫਿਰ ਉਹ ਗਾਹਾਂ ਤੇ ਗਾਹਾਂ, ਗਾਹਾਂ ਤੇ ਗਾਹਾਂ ਗੱਲ ਜੁੜਦੀ ਚਲੇ ਜਾਂਦੀ ਆ, ਤੇ ਇਹ ਤਾਂ ਘੰਟਿਆਂ ਬੱਧੀ ਦਾ ਕੰਮ ਆ, ਫਿਰ ਉਹ ਉਹਨੂੰ ਕੰਟਰੋਲ ਕਰਨਾ ਔਖਾ ਹੋ ਜਾਂਦਾ। ਸੋ ਤੁਸੀਂ ਵੀ ਆਪਣੇ ਸੁਝਾਅ ਦਿਓ ਵੀ ਦਸ ਪੰਦਰਾਂ ਮਿੰਟ ਦੀ ਜਿਹੜੀ ਆ ਉਹ ਪਾ ਦਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਭੁੱਲਾਂ ਦੀ ਖਿਮਾ।